ਇਹ ਸਾਡਾ ਭਰਾ ਨੌਜਵਾਨ ਵੀਰ ਪੰਜਾਬ ਤੋਂ ਤੁਰ ਕੇ ਵੱਖ-ਵੱਖ ਗੁਰਧਾਮਾਂ ਤੇ ਜਾ ਰਿਹਾ ਬਿਲਕੁਲ ਪੈਦਲ। ਹੁਣੇ Nangal ਡੈਮ ਤੋਂ, Nangal ਤੋਂ ਤੁਰ ਕੇ ਪੈਦਲ PunjabUniversity ਪਹੁੰਚਿਆ ਹੈ ਵਿਦਿਆਰਥੀਆਂ ਦੀ ਸੈਨੇਟ ਦੀ ਇਸ ਪੰਜਾਬ ਦੀ ਵੱਡੀ ਹੋਂਦ ਦੀ ਲੜਾਈ ਦੇ ਵਿੱਚ ਸ਼ਾਮਲ ਹੋਣ ਲਈ। ਤੁਸੀਂ ਕਿੱਥੋਂ ਚੱਲ ਕੇ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹ, ਮੈਂ Nangal ਡੈਮ ਦਾ ਰਹਿਣ ਵਾਲਾ ਹਾਂ, ਪਿੰਡ ਤਲਵਾੜੇ ਤੋਂ, ਤੇ ਉਧਰੋਂ ਸਾਡਾ ਬੜਾ ਆਪਾਂ 2 ਦਿਨ 3-4 ਦਿਨ ਪਹਿਲਾਂ ਵਾਪਸ ਆਏ ਹਜ਼ੂਰ ਸਾਹਿਬੋਂ ਪੈਦਲ। ਜਿਸ ਦਿਨ
ਪੈਦਲ ਹਜੂਰ ਸਾਹਿਬ ਤੋਂ ਪੈਦਲ ਵਾਪਸ ਆਇਆ ਜੀ ਨੌਜਵਾਨ। ਸਾਰੇ ਰਸਤੇ ਦੀ ਵੀਡੀਓ ਪ੍ਰੋਪਰ ਫੁਟੇਜ ਹੈਗੀ ਹੈ ਜੀ। ਪਿੰਡ ਪਹੁੰਚਿਆ ਸੀ, ਨਾਲ ਹੀ ਪੰਜਾਬ ਦੀ ਹੋਂਦ ਦੀ ਲੜਾਈ ਚੱਲ ਰਹੀ ਸੀ ਵੱਡੀ। ਸੋ ਨੌਜਵਾਨ ਨੇ ਪਿੰਡੋਂ ਫਿਰ ਯਾਤਰਾ ਸ਼ੁਰੂ ਕਰਤੀ PunjabUniversity ਦੀ।
ਤੇ ਬਾਪਾ ਜੀ, ਆਪਾਂ ਇੱਥੇ ਆ ਤੇ ਗਿਆਨੀ ਜੰਡ ਸਿੰਘ ਨੂੰ ਫੋਨ ਤੇ ਗੱਲ ਕੀਤੀ।
ਜੀ ਜੀ ਜੀ
ਉਸਤਾਦ ਜੀ ਸਾਡੇ ਤੇ ਉਸਤਾਦ ਜੀ ਨਾਲ ਗੱਲ ਹੋਈ। ਉਸਤਾਦ ਜੀ ਕਹਿੰਦੇ ਹਰਮਨ ਸਾਹਿਬ ਮੋਰਚੇ ਤੇ ਪੁੱਜ ਤੂੰ ਜਾ ਕੇ। ਤੇ ਮੈਂ 7 ਵਜੇ ਨੂੰ ਪਾਤਸ਼ਾਹ, ਮੈਂ ਪਾਤਸ਼ਾਹ ਆਪ ਜੀ ਬੋਲੇ ਆਪਾਂ ਆਵਾਂਗੇ।
ਜੀ,
ਤੇ ਹਾਂਜੀ, ਮੈਂ ਹੁਣ ਬੈਠਾ ਗਿਆਨੀ ਸਮਝਾ ਗਿਆ ਕਿ ਆਪਣੇ ਮੰਮਾ ਦੇ ਜਿਹੜੇ ਫਾਦਰ ਨਾਨਾ ਜੀ ਸ਼ਹੀਦ ਨੇ, ਇਸ ਕਰਕੇ ਆਪਾਂ ਇੱਥੇ ਆਏ ਸੀ।
ਹਾਂ, ਅੱਜ ਆਏ ਨੇ ਜੀ।
ਸਾਨੂੰ ਮੰਮਾ ਵੀ ਸਾਡੇ ਇੱਥੇ ਦੇ ਖੁਦ ਆਪਣਾ ਸਟੂਡੈਂਟ ਰਹੇ ਨੇ, 9 ਸਾਲ ਕੱਢ ਕੇ ਗਏ ਆ ਮੰਮਾ।
ਵੈਰੀ ਗੁੱਡ, ਚੜ੍ਹਦੀ ਕਲਾ।
ਤੇ
ਇਦਾਂ ਦੇ ਯੋਧਿਆਂ ਦੀ ਬੜੀ ਵੱਡੀ ਜਿਹੜੀ
ਬਾਬਾ ਜੀ, ਇੱਕ ਸਾਡੇ ਦਿੱਲੀ ਨੂੰ ਸੰਦੇਸ਼ ਦੇਣਾ ਚਾਹੁੰਦੇ ਆ। ਆ ਮੋਦੀ ਬਾਈ ਚਾਹ ਵੇਚਣੀ ਸ਼ੁਰੂ ਕਰ ਦੇ, ਤੂੰ ਨਾ ਪ੍ਰਾਈਮ ਮਿਨਿਸਟਰ ਬਣ,
ਗਲਤ ਫੈਸਲਾ।
ਕਿਉਂਕਿ ਬਾਈ ਤੂੰ ਸਾਡੇ ਪੰਜਾਬੀ ਵੀਰਾਂ ਨੂੰ ਤੰਗ ਕਰ ਛੱਡਤਾ ਹੈ। ਜੇ ਜ਼ਿਆਦਾ ਤੂੰ ਤੈਨੂੰ ਤੰਗੀ ਹੈ ਤੇ ਆਪਾਂ ਤੈਨੂੰ ਫਿਰ ਇੱਕ ਵਾਰ ਦਿੰਦੇ ਆ ਕਿ ਪਿਆਰ ਨਾਲ ਮੰਨ ਜੂਗਾ, ਠੀਕ ਹੈ। ਕਾਹਨੂੰ ਆਪਾਂ ਇੱਕ ਦੂਜੇ ਨਾਲ ਲੜਨਾ ਚਾਹੁੰਦੇ ਆ ਕਿ ਮਹਾਰਾਜ ਦੀ ਜਿਹੜੀ ਇੱਕ ਪਹਿਲਾਂ ਮਹਾਰਾਜ ਨੇ ਵਚਨ ਛੱਡਿਆ ਆ, ਪਹਿਲਾਂ ਗੁਰਮਤਿ ਆਇਆ ਸਾਡਾ ਵਚਨ, ਤੇ ਆਪਣਾ ਫੌਜਾਂ ਨੇ ਗੁਰਮਤਾ ਕਰਨੀ ਤੇਰੇ ਨਾਲ। ਜਿੰਨੀ ਦੇਰ ਤੂੰ ਗੁਰਮਤਾ ਤੇ ਠੀਕ ਹੈ, ਠੀਕ ਹੈ, ਨਹੀਂ ਤਾਂ ਉਸ ਤੋਂ ਬਾਅਦ ਮਹਾਰਾਜ ਰਾਖਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।